ਸੁਖਦੀਪ ਹੈ ਜੀ।
ਵੀਰੇ, ਜਿਹੜੇ ਘਰ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ ਹੈਗਾ?
ਹਾਂਜੀ। ਸਰ, ਕਾਰਨ ਦਾ ਤਾਂ ਪਤਾ ਨਹੀਂ ਜੀ। ਅਸੀਂ 2:45 ਵਜੇ ਮੇਰੀ ਅੱਖ ਖੁੱਲ੍ਹੀ ਸੀ, ਜਦੋਂ ਦੇਖਿਆ ਸਿਲੰਡਰ 'ਤੇ ਅੱਗ ਲੱਗੀ ਪਈ ਸੀ ਬਹੁਤ ਜ਼ਿਆਦਾ ਅਤੇ ਫਰਿੱਜ ਨੂੰ ਵੀ ਬਹੁਤ ਅੱਗ ਲੱਗੀ ਪਈ ਸੀ। ਅਤੇ ਅਸੀਂ ਜਦੋਂ ਬੱਚਿਆਂ ਨੂੰ ਲੈ ਕੇ ਬਾਹਰ ਨਿਕਲਣ ਲੱਗੇ ਤਾਂ ਇੰਨਾ ਜ਼ਿਆਦਾ ਸੇਕ ਸੀਗਾ ਉਰੇ, ਆਹ ਗੇਟ ਨੂੰ ਵੀ ਅੱਗ ਲੱਗੀ ਪਈ ਸੀ, ਇੱਥੋਂ ਦੀ ਅਸੀਂ ਬਾਹਰ ਨਿਕਲਣਾ ਸੀਗਾ ਜੀ। ਜਦੋਂ ਅਸੀਂ ਪੌੜੀਆਂ ਦੇ ਵਿੱਚ ਗਏ ਤਾਂ ਪੌੜੀਆਂ ਵੀ ਇੰਨੀਆਂ ਗਰਮ ਸੀਗੀਆਂ ਕਿ ਬੱਚਿਆਂ ਦੇ ਪੈਰ ਮੱਚ ਗਏ, ਹੱਥ ਮੱਚ ਗਏ, ਮੇਰੀ ਵਾਈਫ ਦੀਆਂ ਦੋਵੇਂ ਬਾਹਾਂ ਗਲ ਗਈਆਂ ਜੀ। ਅਤੇ ਮੇਰਾ ਛੋਟਾ ਬੱਚਾ ਹੈਗਾ 3 ਕੁ ਸਾਲ ਦਾ ਜੀ, ਉਹਦੇ ਵੀ ਹੱਥ ਮੱਚ ਗਿਆ, ਦੋਵੇਂ ਪੈਰ ਗਲ ਗਏ ਜੀ ਉਹਦੇ ਬਿਲਕੁਲ। ਇੱਕ ਵੱਡਾ ਬੱਚਾ ਜੀ ਮੇਰਾ, ਉਹਦੇ ਵੀ ਹੱਥ ਮੱਚ ਗਏ ਅਤੇ ਮੇਰੇ ਵੀ ਥੋੜ੍ਹੇ ਥੋੜ੍ਹੇ ਹੋ ਗਏ ਸੀਗੇ ਜੀ। ਚਲੋ ਮੇਰਾ ਤਾਂ ਬਚ ਗਿਆ ਸੀਗਾ ਜੀ। ਅਤੇ ਫਰਨੀਚਰ ਸਾਡਾ ਸਾਰਾ ਮੱਚ ਗਿਆ ਜੀ, ਫਰਿੱਜ ਮੱਚ ਗਈ ਜੀ, ਜਿੰਨੀ ਫਿਟਿੰਗ ਸੀਗੀ ਘਰ ਦੀ, ਤਾਰਾਂ ਸੀਗੀਆਂ ਸਾਰੀਆਂ ਪਿਘਲ ਗਈਆਂ ਜੀ, ਪਾਈਪਾਂ ਪਿਘਲ ਗਈਆਂ ਵਿੱਚ ਹੀ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਕੀ ਕੀ ਸਮਾਨ, ਕੀਮਤੀ ਸਮਾਨ ਹੈ ਜਿਹੜਾ?
ਕੀਮਤੀ ਸਮਾਨ ਫਰਿੱਜ ਸੀਗਾ ਜੀ ਵੱਡਾ, ਉਹ ਮੱਚ ਗਿਆ ਸੀਗਾ ਅਤੇ ਬਾਕੀ ਉਰੇ ਜਿਹੜਾ ਫਰਨੀਚਰ ਪਿਆ ਸੀਗਾ ਲੱਗਿਆ ਹੋਇਆ ਲੱਕੜ ਦਾ, ਉਹ ਸਾਰਾ ਮੱਚ ਗਿਆ ਸੀਗਾ ਜੀ। ਜਿੰਨੇ ਵੀ ਸਾਡੇ ਬੋਰਡ ਬੂਡ ਸੀਗੇ ਉਹ ਸਾਰੇ ਮੱਚ ਗਏ ਸੀ, ਇਨਵੈਟਰ ਸਭ ਕੁਝ ਮੱਚ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਰਕਾਰ ਤੋਂ ਇਹੀ ਕਰਦੇ ਹਾਂ ਜੀ ਵੀ ਹਾਂ, ਮੇਰੇ ਬੱਚਿਆਂ ਦੇ ਇਲਾਜ ਵਾਸਤੇ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ। ਮੇਰਾ ਬਹੁਤ ਨੁਕਸਾਨ ਹੋ ਚੁੱਕਿਆ ਜੀ, ਮੇਰਾ ਪਰਿਵਾਰ ਬਿਲਕੁਲ ਮੱਚ ਚੁੱਕਿਆ ਜੀ। ਡਾਕਟਰ ਵੀ ਕਹਿੰਦੇ ਇਹਨਾਂ ਦੇ ਅੰਦਰ 2-2 3-3 ਕਿੱਲੋ ਗੈਸ ਅਤੇ ਧੂੰਆਂ ਜੰਮ ਚੁੱਕਿਆ ਜੀ, ਵੀ ਇਹਨਾਂ ਨੂੰ 4-5 ਮਹੀਨੇ ਲੱਗ ਜਾਣਗੇ ਜੀ ਰਿਕਵਰ ਹੋਣ ਨੂੰ। ਮੈਂ ਕਰਦਾ ਜੀ ਕਦੇ ਕਦੇ, ਬਸ ਗੱਡੀ ਦਾ ਗੇੜਾ ਹੀ ਲਾਉਂਦਾ। ਮੇਰੇ ਮਾਂ ਬਾਪ ਨੇ ਜਿਹੜੇ, ਉਹ ਵੀ ਦੋਨੋਂ ਪੈਰਾਲਾਈਜ਼ਡ ਨੇ ਜੀ। ਮੈਂ ਇਕੱਲਾ ਹੀ ਹਾਂ ਜੀ ਕਮਾਉਣ ਵਾਲਾ, 400-500 ਦੀ ਦਿਹਾੜੀ ਕਰਦਾ ਜੀ ਮੈਂ ਸਿਰਫ ਬਸ।
ਪੁੰਨੂ ਸਾਹਿਬ, ਅੱਜ ਘਰ ਨੂੰ ਅੱਗ ਲੱਗੀ ਹੈ, ਤੁਸੀਂ ਸਮਾਜ ਸੇਵਕ ਤੌਰ 'ਤੇ ਇਹਨਾਂ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਦੁਖਦਾਈ ਘਟਨਾ ਹੈ ਜੀ। ਸਾਨੂੰ ਤਾਂ ਰਾਤ ਨੂੰ 1 ਵਜੇ ਪਤਾ ਲੱਗਿਆ, ਵੀਰ ਨੇ ਮੈਸੇਜ ਕੀਤਾ ਵੀ ਇਹ ਗੱਲਬਾਤ ਆ। ਮੈਂ ਕਿਹਾ ਜੀ ਚਲੋ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਚਲੋ ਤੁਸੀਂ ਦੱਸਿਆ ਹੈਗਾ। ਬਹੁਤ ਦੁਖਦਾਈ ਘਟਨਾ, ਮਾਲਕ ਨੇ ਬਚਾ ਲਿਆ ਜੀ, ਕਿਉਂਕਿ ਛੋਟੇ ਛੋਟੇ ਬੱਚੇ ਸੀ, ਘਰ ਦੇ ਸੀ। ਡੈਡੀ ਇਹਨਾਂ ਦੇ ਪਹਿਲਾਂ ਹੀ ਡਿਪਰੈਸ਼ਨ ਦੇ ਮਰੀਜ਼ ਨੇ ਜੀ। ਇਹਨਾਂ ਦੀ ਬਹੁਤ ਕਹਾਣੀ ਦੁਖਦਾਈ, ਕਿਉਂਕਿ ਇਹਨਾਂ ਨੇ ਕੋਈ ਕਰਜ਼ਾ ਚੱਕ ਕੇ ਪਹਿਲਾਂ ਆਪਣਾ ਬਾਹਰ ਜਾਣ ਦਾ ਪ੍ਰੋਗਰਾਮ ਬਣਾਇਆ ਜੀ। ਉਹ ਵੀ ਰੋਜੀ ਰੋਟੀ ਲਈ ਚਲੋ ਘਰ ਛੱਡ ਕੇ ਬੰਦਾ ਜਾ ਰਿਹਾ ਸੀ। ਸਰਕਾਰ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦੀ ਜਿੰਨੀ ਮਦਦ ਉਨੀ ਕੀਤੀ ਜਾਵੇ। ਬਾਕੀ ਜਿਹੜੇ ਸਮਾਜ ਸੇਵੀ ਨੇ ਆਪਣੇ ਲੋਕ, ਇਹਨਾਂ ਦੀ ਜ਼ਰੂਰ ਮਦਦ ਕਰਨ ਜੀ।
ਭਾਈ, ਕੀ ਨਾਮ ਆ ਆਪਣਾ?
ਸੰਦੀਪ ਕੌਰ ਜੀ।
ਭਾਈ, ਇਹ ਅੱਗ ਲੱਗੀ ਆ ਘਰ ਨੂੰ, ਕਿਵੇਂ, ਕੀ ਕਾਰਨ ਹੈ, ਕਿਵੇਂ ਲੱਗੀ ਹੈ?
ਸਿਲੰਡਰ ਫਟ ਗਿਆ ਸੀ।
ਕਿੰਨੇ ਕੁ ਦਿਨ ਦੀ ਗੱਲ ਹੈ ਇਹ?
ਪਰਸੋਂ ਰਾਤ ਨੂੰ 2:45 ਵਜੇ ਸਵੇਰ ਦੇ।
2:45।
ਸਾਨੂੰ ਤਾਂ ਐਂ ਹੋ ਗਿਆ ਵੀ ਕੀ ਹੋ ਗਿਆ ਹੈਗਾ, ਪੱਖੇ ਬੰਦ ਹੋ ਗਏ। ਜਦੋਂ ਗੇਟ ਖੋਲ੍ਹਿਆ ਸੀ ਨੇ, ਸਾਰੇ ਅੱਗ ਲੱਗੀ ਪਈ ਸੀ। ਬਚਣ ਦੇ ਮਾਰੇ ਅਸੀਂ ਉੱਪਰ ਚੜ੍ਹ ਗਏ ਪੌੜੀਆਂ 'ਤੇ। ਉੱਪਰ ਸਾਰੇ ਸੇਕ ਉੱਪਰ ਇਕੱਠਾ ਹੋ ਰਿਹਾ ਤੇ ਉੱਪਰ ਡਿੱਗ ਗਈ, ਸਾਰੇ ਮੱਚ ਗਈ, ਮੱਚ ਗਈ।
ਕਿੰਨੇ ਪਰਿਵਾਰ ਦੇ ਮੈਂਬਰਾਂ ਨੂੰ ਸੇਕ ਲੱਗਿਆ ਇਹਦੇ 'ਚ?
ਚਾਰ ਜਣੇ, ਦੋ ਬੇਟੇ ਨੇ ਮੇਰੇ, ਹਸਬੈਂਡ ਨੇ ਮੇਰੇ।
ਤੇ ਕੀ ਮੰਗ ਰੱਖਦੇ ਹੋ ਤੁਸੀਂ ਸਰਕਾਰ ਤੋਂ?
ਮੁਆਵਜ਼ਾ ਦਿੱਤਾ ਜਾਵੇ ਜੀ। ਫਰਨੀਚਰ ਬਚ ਗਿਆ ਸਭ।
ਜਿਹੜਾ ਵੀ ਉਹ ਹੋਇਆ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਦਿੱਤਾ ਜਾਵੇ।